ਸਰਹੰਦ ਪਟਿਆਲਾ ਰੋਡ ਤੋਂ ਗੁਜ਼ਰਦੀ ਸਰਹੰਦ ਭਾਖੜਾ ਨਹਿਰ 'ਚ ਡਿੱਗ ਕੇ ਹਾਦਸਾਗ੍ਰਸਤ ਹੋਣ ਵਾਲੀ ਕਾਰ ਨੂੰ ਗੋਤਾਖੋਰਾਂ ਦੀ ਮਦਦ ਨਾਲ ਬਾਹਰ ਕੱਢ ਲਿਆ ਗਿਆ। ਬੀਤੀ ਸ਼ਾਮ 5 ਵਜੇ ਦੇ ਕਰੀਬ ਇੱਕ ਕਾਰ ਪਿੰਡ ਆਦਮਪੁਰ ਵਿਖੇ ਭਾਖੜਾ ਨਹਿਰ ਵਿੱਚ ਡਿੱਗ ਪਈ ਸੀ। ਹਾਦਸੇ ਤੋਂ ਤੁਰੰਤ ਬਾਅਦ ਮੌਕੇ ਤੇ ਮੌਜੂਦ ਲੋਕਾਂ ਨੇ ਕਾਰ ਵਿੱਚ ਸਵਾਰ ਇੱਕ ਔਰਤ ਨੂੰ ਬਾਹਰ ਕੱਢ ਲਿਆ ਸੀ। ਉਸ ਤੋਂ ਬਾਅਦ ਪਹੁੰਚੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਗੋਤਾਖੋਰਾਂ ਨੇ 4 ਘੰਟੇ ਦੀ ਮਿਹਨਤ ਤੋਂ ਬਾਅਦ ਰਾਤ ਦੇ ਕਰੀਬ 8:30 ਵਜੇ ਕਾਰ ਨੂੰ ਇੱਕ ਵਿਅਕਤੀ ਦੀ ਲਾਸ਼ ਸਮੇਤ ਬਾਹਰ ਕੱਢ ਲਿਆ।
ਸਾਰੇ ਪ੍ਰਸ਼ਾਸਨ ਨੇ ਰਲ ਕੇ ਇੱਥੋਂ ਗੱਡੀ ਜਿਹੜੀ ਆ ਬਾਹਰ ਕੱਢੀ ਹੈ। ਗੱਡੀ ਦੇ ਵਿੱਚੋਂ ਇੱਕ ਡੈੱਡ ਬਾਡੀ ਮਿਲੀ ਹੈ, ਪ੍ਰਸ਼ਾਂਤ ਸ਼ਰਮਾ ਇਹਦਾ ਨਾਮ ਹੈ। ਸੋ ਅੱਗੇ ਵੈਰੀਫਾਈ ਕਰਦੇ ਹਾਂ ਕੀ ਹੋਇਆ ਕੀ ਨਹੀਂ, ਮਾਮਲਾ ਦੇਖਦੇ ਹਾਂ ਜੀ।
ਕਿੱਥੇ ਦੇ ਰਹਿਣ ਵਾਲੇ ਹੈਗੇ ਨੇ?
ਇਹ ਪਟਿਆਲੇ ਦੇ ਰਹਿਣ ਵਾਲੇ ਜੀ।
ਪੱਤਰਕਾਰ ਦਾ ਹੀ ਮਾਮਲਾ ਜੀ?
ਨਹੀਂ ਪਤਾ ਅਜੇ ਕੁਝ ਵੈਰੀਫਾਈ ਨਹੀਂ ਹੈ, ਇਨੀਸ਼ੀਅਲ ਸਟੇਜ ਹੈ। ਤੁਹਾਡੇ ਸਾਹਮਣੇ ਇੱਕ ਬਾਡੀ ਕੱਢੀ ਹੈ, ਜਾ ਕੇ ਵੈਰੀਫਾਈ ਕਰਦੇ ਹਾਂ ਗੱਡੀ ਚੋਂ ਸਾਰਾ ਜੋ ਵੀ ਰਿਕਾਰਡ ਮਿਲੂਗਾ ਉਸ ਹਿਸਾਬ ਨਾਲ ਕੱਲ ਸਵੇਰ ਤੱਕ ਜਾਂ ਜਦੋਂ ਵੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗੂਗਾ ਦੱਸ ਦਿਆਂਗੇ।
ਹਾਦਸਾਗ੍ਰਸਤ ਕਾਰ ਬਾਰੇ ਹਾਲੇ ਕੋਈ ਪੁਖਤਾ ਜਾਣਕਾਰੀ ਨਹੀਂ ਮਿਲ ਸਕੀ ਹੈ। ਹਾਲਾਂਕਿ ਮੁੱਢਲੀ ਜਾਣਕਾਰੀ ਵਿੱਚ ਵਿਅਕਤੀ ਪਟਿਆਲਾ ਦਾ ਦੱਸਿਆ ਜਾ ਰਿਹਾ ਹੈ। ਪੁਲਿਸ ਦੀ ਜਾਣਕਾਰੀ ਮੁਤਾਬਿਕ ਇਸ ਦੌਰਾਨ ਤੁਰੰਤ ਬਾਹਰ ਕੱਢੀ ਗਈ ਔਰਤ ਬਾਹਰ ਨਿਕਲਦੇ ਸਾਰ ਹੀ ਬਿਨਾਂ ਕਿਸੇ ਨੂੰ ਦੱਸੇ ਬੱਸ ਵਿੱਚ ਚੜ੍ਹ ਕੇ ਉੱਥੋਂ ਚਲੀ ਗਈ ਸੀ।
ਕਿਸੇ ਗੱਡੀ ਨਹਿਰ 'ਚ ਡਿੱਗ ਗਈ, ਉਹ 'ਚ ਇੱਕ ਲੇਡੀ ਸੀ ਤੇ ਲੇਡੀ ਜਿਹੜੀ ਹੈ ਉਹ ਸਾਡੇ ਆਉਣ ਤੋਂ ਪਹਿਲਾਂ ਮਤਲਬ ਨਹਿਰ 'ਚ ਲੋਕਾਂ ਨੇ ਕੱਢ ਲਈ ਸੀ ਤੇ then ਉਹ ਆਪਣਾ ਮੂਵ ਹੋ ਗਈ ਇੱਥੋਂ।
ਤੇ 5 ਵਜੇ ਗੱਡੀ ਗਈ, ਅਸੀਂ ਪਹਿਲਾਂ ਇੱਥੋਂ ਨਿਕਲੇ ਆ, ਉਦੋਂ ਤਾਂ ਕੱਢੀ ਨਹੀਂ ਸੀਗੀ, ਹੁਣ ਆ ਕੇ ਕੱਢੀ ਹੈ ਜੀ ਗੱਡੀ ਇਹ ਮੁਲਾਜ਼ਮ ਨੇ ਆ ਕੇ। ਹਾਂਜੀ, ਬੰਦਾ ਇੱਕ ਬੰਦਾ ਸੀਗਾ ਜੀ ਵਿੱਚ ਇਹਦੇ ਗੱਡੀ ਦੇ।